ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਫੌਜੀ ਕਾਰ ਬਾਜ਼ਾਰ ਦੇ ਪੇਜ ਤੇ ਤੁਹਾਡਾ ਸਵਾਗਤ ਹੈ। ਲਈ ਮਿੱਤਰੋ, ਲਾਸਟ ਤੱਕ ਵੀਡੀਓ ਦੇਖਿਓ, ਰੇਟ ਵੀ ਤੁਹਾਨੂੰ ਦੱਸਾਂਗੇ, ਸਾਰੀ ਗੱਡੀ ਦੀ ਡਿਟੇਲ ਦੱਸੂਗਾ, ਕੀ ਫਾਇਦੇ ਨੇ ਇਹਦੇ, ਕੀ ਨੁਕਸਾਨ ਨੇ, ਟੋਟਲ ਗੱਲ ਦੱਸਣੀ ਹੈ ਤੁਹਾਨੂੰ। ਔਰ ਆਪਣਾ ਨੰਬਰ ਨੀਚੇ ਚੱਲ ਰਿਹਾ, ਜੇ ਤੁਸੀਂ ਕਾਰ ਕੋਈ ਵੀ ਲੈਣੀ ਹੈ ਮੈਨੂੰ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ, ਜਾਂ ਤੇ ਫੋਲੋ ਜ਼ਰੂਰ ਕਰ ਲਿਓ। ਜੇ ਤੁਹਾਡੀ ਗੱਡੀ ਇਹ ਵਾਲੀ ਪਸੰਦ ਨਹੀਂ ਆਈ, ਮੇਰੀ ਕੋਈ ਗੱਡੀ ਪਸੰਦ ਨਹੀਂ ਆਈ, ਫਿਊਚਰ ਦੇ ਵਿੱਚ ਬਹੁਤ ਨਵੀਆਂ ਨਵੀਆਂ ਕਾਰਾਂ ਲੈ ਕੇ ਆ ਰਹੇ ਹਾਂ ਆਪਾਂ, ਤੇ ਮਾਰਜਨ ਅਸੀਂ ਘਟਾਉਂਦੇ ਜਾਂਦੇ ਹਾਂ ਹੌਲੀ ਹੌਲੀ ਜਿਉਂ-ਜਿਉਂ ਕਾਰਾਂ ਦੀ ਸਪੀਡ ਵੱਧਦੀ ਜਾਂਦੀ ਹੈ। ਸੋ ਤੁਸੀਂ ਰੇਟ ਚੈੱਕ ਕਰੋ, ਪਹਿਲਾਂ ਨਾਲੋਂ ਮੇਰੇ ਹੋਰ ਘੱਟ ਚੁੱਕੇ ਨੇ। ਬਾਕੀ ਹੁਣ ਆਫ ਸੀਜ਼ਨ ਚੱਲ ਰਿਹਾ, ਆਫ ਸੀਜ਼ਨ ਦੀ ਆਪਾਂ ਸੇਲ ਵੀ ਲਾਈ ਹੋਈ ਹੈ। ਔਰ ਹੋਰ ਜਿਹੜੀ ਮੇਨ ਚੀਜ਼ ਹੈ, ਤੁਸੀਂ ਵੀਡੀਓ ਸ਼ੇਅਰ ਖਿੱਚ ਕੇ ਜ਼ਰੂਰ ਕਰਨੀ ਹੈ। ਸ਼ੇਅਰ ਕਰਨ ਵਾਲੇ ਵੀਰਾਂ ਨੂੰ ਅਲਟੋ ਕਾਰ ਦੇਵਾਂਗੇ ਬਿਲਕੁਲ ਫ੍ਰੀ, ਠੀਕ ਹੈ ਮਿੱਤਰੋ। ਔਰ ਹਰੇਕ ਕਾਰ ਵਿਕੀ ਤੇ ਇੱਕ ਬੰਦੇ ਨੂੰ ਈਅਰਫੋਨ ਆਪਾਂ ਭੇਜਿਆ ਕਰਾਂਗੇ ਘਰੇ, ਜਿਹੜੇ ਦਾ ਸਭ ਤੋਂ ਵਧੀਆ ਕਮੈਂਟ ਹੋਇਆ ਕਰੂਗਾ। ਸੋ ਤੁਸੀਂ ਕਮੈਂਟ ਵਧੀਆ ਤੋਂ ਵਧੀਆ ਜ਼ਰੂਰ ਕਰਨੇ ਆ, ਕਾਰ ਲੈਣੀ ਹੈ ਤਾਂ ਫੋਲੋ ਕਰ ਲਓ। ਆਜੋ ਹੁਣ ਆਪਾਂ ਕਰਦੇ ਹਾਂ ਗੱਡੀ ਦੀ ਗੱਲ। ਆਈ ਟਵੰਟੀ ਦੋ ਹਜ਼ਾਰ ਨੌ ਈਅਰ ਦੇ ਵਿੱਚ ਆਈ ਸੀਗੀ, ਮਤਲਬ ਆਉਣ ਸਾਰ ਇਹਨੇ ਭੜਥੂ ਪਾਤਾ। ਡੀਜ਼ਲ ਦੇ ਵਿੱਚ ਐਵਰੇਜ ਦੇ ਦਿੰਦੀ ਆ ਬਾਈ ਤੇਈ ਦੀ, ਜਿਹਦੇ 'ਚ ਚੌਦਾਂ ਸੌ ਸੀਸੀ ਚਾਰ ਸਿਲੰਡਰ ਇੰਜਣ ਆਉਂਦਾ। ਪੈਟਰੋਲ ਵਾਲੀ ਗੱਡੀ ਦੇ ਵਿੱਚ ਵੀ ਪੈਟਰੋਲ ਚੌਦਾਂ ਸੌ ਸੀਸੀ ਦਾ ਚਾਰ ਸਿਲੰਡਰ ਇੰਜਣ ਆਉਂਦਾ। ਐਵਰੇਜ ਨਾਰਮਲੀ ਸਤਾਰਾਂ ਅਠਾਰਾਂ ਦੀ ਆਰਾਮ ਨਾਲ ਦੇ ਦਿੰਦੀ ਹੈ ਜੇ ਆਪਾਂ ਅੱਸੀ ਨੱਬੇ ਇੱਥੇ ਕੁ ਦੀ ਸਪੀਡ ਤੇ ਚਲਾਉਂਦੇ ਹਾਂ। ਏਸੀ ਹੀਟਰ ਬਹੁਤ ਘੈਂਟ ਚੱਲਦਾ ਗੱਡੀ ਦੇ ਵਿੱਚ, ਕੋਈ ਕਮੀ ਨਹੀਂ। ਬਾਕੀ ਜਿਹੜੀ ਸਟੀਅਰਿੰਗ ਜਮੈਟਰੀ ਹੈ, ਸੇਫਟੀ ਹੈ ਤੇ ਪਿਕਅਪ ਹੈ, ਪਾਵਰ ਹੈ, ਉਹ ਸਵਿਫਟ ਦੇ ਮੁਕਾਬਲੇ ਬਹੁਤ ਵਧੀਆ ਹੈ। ਬਾਕੀ ਹੁੰਡਾਈ ਕੰਪਨੀ ਦੀ ਰਿਲਾਇਬਿਲਟੀ ਹੈ ਜਿਹੜੀ, ਉਹਦੇ ਤੇ ਆਪਾਂ ਸ਼ੱਕ ਕਰ ਹੀ ਨਹੀਂ ਸਕਦੇ। ਫਲੂਡਿਕ ਵਰਨਾ ਦੇ ਬੇਸ ਮਾਡਲ ਦੇ ਵਿੱਚ ਵੀ ਇਹੀ ਇੰਜਣ ਆਉਂਦਾ ਪੈਟਰੋਲ ਦੇ ਚੌਦਾਂ ਸੌ ਸੀਸੀ ਵਾਲਾ। ਸੋ ਇੰਜਣ ਦੇ ਵਿੱਚ ਕੋਈ ਕਮੀ ਨਹੀਂ, ਕੋਈ ਅੰਡਰ ਪਾਵਰਡ ਗੱਡੀ ਤੁਹਾਨੂੰ ਨਹੀਂ ਲੱਗਦੀ ਜਦੋਂ ਚਲਾਉਂਦੇ ਹੋ। ਟੌਪ ਸਪੀਡ ਇਹ ਇੱਕ ਸੌ ਸੱਤਰ ਸੁੱਤਰ ਤੇ ਆਰਾਮ ਨਾਲ ਪਹੁੰਚ ਜਾਂਦੀ ਹੈ। ਬਾਕੀ ਸੇਫਟੀ ਬਹੁਤ ਜ਼ਿਆਦਾ ਹੈ, ਪਿੱਲਰ ਪੁੱਲਰ ਬਹੁਤ ਮੋਟੇ ਨੇ, ਸਸਪੈਂਸ਼ਨ ਦਾ ਕੋਈ ਖਰਚਾ ਖਾਸ ਹੈ ਵੀ ਨਹੀਂ। ਬਾਕੀ ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ ਇਹਦੇ 'ਚ ਸਸਪੈਂਸ਼ਨ ਦਾ ਕੋਈ ਕੰਮ ਨਹੀਂ ਹੋਣ ਵਾਲਾ। ਐਵਰੇਜ ਪ੍ਰੋਪਰ ਜਿੰਨੀ ਤੁਹਾਨੂੰ ਦੱਸਿਆ ਸਤਾਰਾਂ ਅਠਾਰਾਂ ਦੀ ਆਰਾਮ ਨਾਲ ਦੇਊਗੀ। ਅਸੀਂ ਹਰੇਕ ਕਾਰ ਤੇ ਛੇ ਮਹੀਨਿਆਂ ਦੀ unconditional ਇੰਜਣ ਗੇਅਰ ਦੀ ਗਰੰਟੀ ਲਿਖ ਕੇ ਦਿੰਦੇ ਹਾਂ। ਜਿਹੜੇ ਵੀਰ ਨਵੇਂ ਉਹਨਾਂ ਨੂੰ ਦੱਸਦਾ, ਅਨਕੰਡੀਸ਼ਨਲ ਦਾ ਮਤਲਬ ਹੁੰਦਾ ਹੈ ਕੱਲ੍ਹ ਨੂੰ ਆਪਾਂ ਇਹ ਨਹੀਂ ਕਹਿੰਦੇ ਵੀ ਤੁਹਾਡਾ ਦੋਸ਼ ਹੈ ਜੀ, ਤੁਸੀਂ ਐਂ ਕਰਤਾ ਵਾਹ ਕਰਤਾ, ਆਪਾਂ ਤੁਹਾਨੂੰ ਕੰਮ ਕਰਕੇ ਦੇਵਾਂਗੇ। ਐਨ ਆਰ ਆਈ ਤੇ ਫੌਜੀ ਵੀਰਾਂ ਵਾਸਤੇ ਪ੍ਰੋਪਰ ਰਿਟਰਨ ਸਾਲ ਦੀ ਗਰੰਟੀ ਅਨਕੰਡੀਸ਼ਨਲ। ਜੇ ਤੁਸੀਂ ਦੂਰ ਰਹਿੰਦੇ ਹੋ, ਮੇਰੇ ਤੱਕ ਨਹੀਂ ਪਹੁੰਚ ਸਕਦੇ, ਆਪਾਂ ਫ੍ਰੀ ਹੋਮ ਡਿਲੀਵਰੀ ਵੀ ਕਰਦੇ ਹਾਂ, ਬਿਲਕੁਲ ਫ੍ਰੀ, ਉਹਦੇ 'ਚ ਕੋਈ ਪੈਸੇ ਨਹੀਂ ਤੁਹਾਡੇ ਤੋਂ ਲਏ ਜਾਂਦੇ। ਜਾਂ ਤੁਸੀਂ ਪੰਜ ਸੱਤ ਦਿਨਾਂ 'ਚ, ਦਸ ਦਿਨਾਂ 'ਚ ਮੇਰੇ ਕੋਲ ਆਉਣਾ ਚਾਹੁੰਦੇ ਹੋ ਤਾਂ ਸਾਈ ਕਰਕੇ ਆਪਣੀ ਕੋਈ ਵੀ ਗੱਡੀ ਬਲੌਕ ਕਰ ਸਕਦੇ ਹੋ। ਜਿਹੜਾ ਮੇਰਾ ਨੰਬਰ ਚੱਲ ਰਿਹਾ ਇਹਦੇ ਤੇ WhatsApp ਤੇ ਹੈਲੋ ਲਿਖੋਗੇ, ਤੁਹਾਨੂੰ ਸਾਰੀਆਂ ਗੱਡੀਆਂ ਦੀ ਲਿਸਟ ਪਹੁੰਚ ਜੂਗੀ। WhatsApp ਤੇ ਹੈਲੋ ਲਿਖਣ ਦੀ ਗੱਲ ਕਰ ਰਿਹਾ, ਕਈ ਵੀਰ ਮੈਸੇਜਾਂ 'ਚ ਨਾ ਲਿਖ ਦਿਓ ਪਲੀਜ਼।
ਸੋ ਇਹ ਇਹ ਕਾਰ ਹੈ ਦੋ ਹਜ਼ਾਰ ਨੌਂ ਮਾਡਲ ਔਰ ਇਹਦਾ ਰੇਟ ਹੈ ਮਿੱਤਰੋ ਸਿਰਫ ਡੇਢ ਲੱਖ ਰੁਪਈਆ। ਕੋਈ ਵੀ ਕੰਮ ਨਹੀਂ, ਮੇਨ ਚੀਜ਼ ਹੈ ਵੀ ਕੋਈ ਇੱਕ ਪਰਸੈਂਟ ਵੀ ਕੰਮ ਨਹੀਂ ਤੁਹਾਨੂੰ ਕਰਾਉਣ ਦੀ ਲੋੜ ਪੈਣੀ, ਬਿਲਕੁਲ ਓਕੇ ਗੱਡੀ ਹੈਗੀ। ਹੁਣ ਸ਼ੇਅਰ ਕਰਨਾ ਨਾ ਭੁੱਲਿਓ। ਔਰ ਕਿਲੋਮੀਟਰ ਕਿਲੋਮੀਟਰ ਚੱਲੀ ਹੋਈ ਹੈ ਅਠਾਸੀ ਹਜ਼ਾਰ, ਵਧੀਆ ਬੰਦੇ ਕੋਲੋਂ ਆਈ ਹੈ। ਫਰੰਟ ਬੰਪਰ ਇਹਦਾ ਮਾੜਾ ਮੋਟਾ ਪੇਂਟ ਹੋਣ ਵਾਲਾ, ਉਹ ਜੇ ਕੋਈ ਤੁਸੀਂ ਕਹੋਗੇ ਕਰਨਾ, ਅਸੀਂ ਫ੍ਰੀ ਆਫ ਕਾਸਟ ਕਰਕੇ ਦੇ ਦਾਂਗੇ। ਬਾਕੀ ਹੁਣ ਸ਼ੇਅਰ ਕਰਨਾ ਨਾ ਭੁੱਲਿਓ ਮਿੱਤਰੋ। ਡੇਢ ਲੱਖ ਦੀ ਨੌਂ ਮਾਡਲ ਐਨ ਓ ਸੀ ਨਾਲ ਗੱਡੀ ਮਿਲ ਰਹੀ।